ਨਾ ਸੁਣਦਾ ਨਹੀਂ ਜੀ ਤੂੰ? ਮੇਰੇ ਵਾਸਤੇ ਦੁੱਧ ਚ ਪੱਤੀ ਪਾ ਦੇ।
ਪਾ ਦੇ ਇਹਨੂੰ ਦੁੱਧ 'ਚ ਪੱਤੀ, ਘਟੀਆ ਕਿਸਮ ਦੀ ਜਾਹਿਲ ਔਰਤ, ਆਪਦੇ ਪਤੀ ਤੋਂ ਕੰਮ ਕਰਾਉਂਦੀ ਆ।
ਕੀ ਹੋ ਗਿਆ?
ਓ ਯਾਰ, ਸਾਲਾ ਸੁਪਨੇ 'ਚ ਮੇਰਾ ਵਿਆਹ ਹੋ ਗਿਆ।
ਹੈਂ? ਵਿਆਹ ਤੇਰਾ ਓਏ?
ਉਹ ਪਹਿਲਾਂ ਸੁਣ ਤਾਂ ਲੈ, ਵਿਆਹ ਤੋਂ ਬਾਅਦ ਕੀ ਕੁੱਤੇ ਖਾਣੀ ਹੋਈ ਮੇਰੇ ਨਾਲ। ਉਹ ਸਾਲੀ ਜਨਾਨੀ ਕਦੇ ਕਹਿੰਦੀ ਭਾਂਡੇ ਧੋ ਦੇ, ਕਦੇ ਕਹਿੰਦੀ ਕੱਪੜੇ ਧੋ ਦੇ, ਕਦੇ ਕਹਿੰਦੀ ਆਹ ਕਰ ਦੇ, ਕਦੇ ਕਹਿੰਦੀ ਆਹ ਕਰ ਦੇ। ਸਾਲੀ ਇੰਨੀ ਤਾਂ ਬਾਥਰੂਮ 'ਚ ਪਈ ਪੀੜ੍ਹੀ ਨਹੀਂ ਥੱਲੇ ਲੱਗਦੀ ਜਿੰਨਾ ਬੰਦਾ ਜਨਾਨੀ ਥੱਲੇ ਲੱਗਦਾ। ਸਾਲੀ ਜਨਾਨੀ ਨਾ ਹੋਈ, ਥਾਣੇਦਾਰੀ ਹੋਈ।
ਚੱਲ ਕੋਈ ਨਹੀਂ, ਸੌਂ ਜਾ, ਸੌਂ ਜਾ। ਆਪਾਂ ਨੂੰ ਕਿਹਨੇ ਕੁੜੀ ਦੇਣੀ, ਆਪਾਂ ਛੜਾ ਹੀ ਭਰਨਾ। ਪੈ ਜਾ, ਪੈ ਜਾ।
11:30 ਹੋ ਗਏ। ਓ ਚਮੈਂਜੀ ਆਇਆ, ਤੂੰ ਇਹ ਭਾਂਡੇ ਚੁੱਕੀ ਪਿਆ ਨੂੰ ਲਿਆ, ਚਾਹ ਚੂਹ ਬਣਾ ਕੇ ਲੈ ਗਿਆ।
ਨਾ ਨਾ ਉਸਤਾਦ।
ਜਾ ਜਾ। ਜਾ, ਜਾਂਦਾ ਰਹਿ।
ਚੱਲਿਆ ਮੈਂ। ਉਸਤਾਦ, ਉਸਤਾਦ। ਚਾਹ ਫੜ।
ਹਾਂ ਯਾ, ਫਿਰ ਪੀਏ ਚਾਹ। ਆ ਮੁੰਡਿਆ, ਚਾਹ ਬੜੀ ਸਵਾਦ ਬਣਾਈ ਆ।
ਉਸਤਾਦ, ਭੁੱਖ ਬੜੀ ਲੱਗੀ, ਰੋਟੀ ਦੇ ਲਾ ਕਰਕੇ ਕੋਈ।
ਚਾਹ ਪੀ, ਕਰਦੇ ਹੀਲਾ ਕੋਈ ਫਿਰ ਰੋਟੀ ਦਾ ਵੀ। ਚਲਾ ਫੜ, ਤੈਨੂੰ ਖਵਾਵਾਂ ਰੋਟੀ। ਚਲਾ। ਕੀ ਖਾਏਂਗਾ ਸਬਜ਼ੀ? ਆਲੂ?
ਜਿਹੜੀ ਮਰਜ਼ੀ ਲੈ ਉਸਤਾਦ।
ਤੈਨੂੰ ਆਲੂ ਹੀ ਖਵਾਉਂ ਸਾਲਾ, ਤੈਨੂੰ ਮੈਂ ਮੀਟ ਕਿੱਥੋਂ ਖਵਾ ਦਾਂ?
ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ ਤੇ ਛੜਿਆਂ ਦੀ ਸਬਜ਼ੀ ਵੀ ਨਾ ਬਣੇ। ਉਸਤਾਦ। ਮੇਰਾ ਕਦੋਂ ਵਿਆਹ ਹੋਊ?
ਕੋਈ ਨਹੀਂ, ਕੋਈ ਨਹੀਂ ਗਗਨ, ਆਪਣਾ ਵੀ ਹੋਊਗਾ ਵਿਆਹ, ਹੌਸਲਾ ਰੱਖ। ਤੈਨੂੰ ਖਵਾਉਣਾ ਅੱਜ ਮੈਂ ਆਲੂ ਵਾਲੀ ਸਬਜ਼ੀ।
ਉਸਤਾਦ, ਆ ਫੜ ਲੱਕੜਾਂ ਮੇਰੇ, ਉਹਨਾਂ ਨੂੰ ਭਾਂਬੜ ਬਾਲ ਦੇ ਤੇ ਮੈਂ ਲੂਣ ਮਿਰਚ ਲੈ ਆਵਾਂ। ਉਸਤਾਦ, ਆ ਕੀ ਹੋ ਗਿਆ?
ਉਹ ਸਾਲਿਆ, ਆਹ ਤਾਂ ਕੰਮ ਖਰਾਬ ਹੋ ਗਿਆ।
ਅੱਜ ਬਾਲ ਦੇ ਛੜਿਆਂ ਦੀ ਇੱਕ ਤੇ ਦੀ ਉਹ। ਓ ਛੜਿਓ, ਬੂਹਾ ਖੋਲੋ।
ਉਸਤਾਦ, ਆ ਕੀ ਕਰਤਾ? ਹੁਣ ਖਾਵਾਂਗੇ ਕੀ?
ਚੱਲ ਕੋਈ ਨਾ, ਆਪਣੇ ਛੜਿਆਂ ਦਾ ਤਾਂ ਰੱਬ ਹੀ ਆ। ਚੱਲ ਕਰ ਇਕੱਠੇ ਤੂੰ। ਉਹ ਜਾ ਬਾਹਰ ਦੇਖ ਕੇ ਆ ਕੌਣ ਆਇਆ, ਮੈਂ ਕਰਦਾ ਇਕੱਠੇ।
ਉਹ ਆ ਗਿਆ, ਆ ਗਿਆ ਬਾਈ।
ਓ ਹੋਰ ਛੜਿਆ, ਕਿਵੇਂ ਆ?
ਵਧੀਆ ਵਧੀਆ ਭਰਾ।
ਓ ਛੜਿਓ, ਆ ਕੀ ਕਾਂਡ ਕਰੀ ਬੈਠੇ ਹੋ?
ਉਹ ਕੁਝ ਨਹੀਂ, ਕੁਝ ਨਹੀਂ ਬਾਈ। ਹੋਰ ਬਾਈ, ਕੀ ਹਾਲ ਆ?
ਵਧੀਆ ਵਧੀਆ, ਤੂੰ ਦੱਸ।
ਆ ਕਿਵੇਂ ਡੱਬੇ ਚੱਕੀ ਫਿਰਦਾ ਹੈਂ?
ਉਹ ਕੋਈ ਨਹੀਂ, ਬੈਠ, ਤੈਨੂੰ ਦੱਸਦੇ ਆ।
ਜਾ ਤੂੰ ਬਾਈ ਤੇ ਪਾਣੀ ਲੈ ਕੇ ਆ। ਹੋਰ ਸੁਣਾ ਫਿਰ।
ਬਸ ਵਧੀਆ ਹੈ।
ਹੁਣ ਦੱਸ, ਕਾਰਡ ਕਿਵੇਂ ਚੱਕੀ ਫਿਰਦਾ?
ਉਹ ਤੇਰੇ ਵੀਰ ਦਾ ਵਿਆਹ ਪੱਕਾ ਹੋ ਗਿਆ, ਆ ਚੱਕ ਕਾਰਡ।
ਓਏ ਵਿਆਹ! ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ। ਲੱਡੂ ਖਾਵਾਂਗੇ ਨਾਲੇ ਘਰੇ ਵੀ ਲੈ ਆਵਾਂਗੇ, ਓ ਲੱਡੂ ਖਾਵਾਂਗੇ ਨਾਲੇ ਘਰੇ ਵੀ ਲੈ ਆਵਾਂਗੇ।
ਓਏ ਓਏ ਓਏ, ਚੱਲ ਬਈ ਖੜੇ। ਚੱਲ ਚੰਗਾ, ਮੈਂ ਚੱਲਦਾ।
ਵੇ ਚੱਲ ਵੀ ਆ।
ਤੁਸੀਂ ਆਪ ਪੀਤੀ ਆ ਸੁਬਾਹ ਦੀ? ਵਿਆਹ ਤੇ ਜ਼ਰੂਰ ਆਇਓ।
ਓਏ ਉਸਤਾਦ, ਇਹਨੂੰ ਤਾਂ ਮੰਗਿਆ ਯਾਰ ਪਿੰਡ 'ਚ ਕੋਈ ਸੰਗਲ ਹੀ ਨਹੀਂ ਦਾ, ਇਹਨੂੰ ਕੁੜੀ ਕਿਹਨੇ ਦੇਤੀ? ਉਸਤਾਦ, ਕਰ ਕੋਈ ਹੀਲਾ, ਆਪਾਂ ਹੀ ਪੱਕਿਆਂ ਪੱਕਿਆਂ ਖਾਣ ਵਾਲੇ ਹੋ ਜਾਈਏ।
ਕੋਈ ਨਾ, ਕੋਈ ਨਾ, ਕਰਦੇ ਆ ਕੋਈ ਹੀਲਾ।
ਮੈਨੂੰ ਲੱਗਦਾ ਉਸਤਾਦ, ਇਹਨੂੰ ਕੋਈ ਬਾਬਾ ਧਿਆਇਆ ਹੈ। ਉਸਤਾਦ, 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 ਉਸਤਾਦ!
ਉਹ ਕੰਜਰਾ, ਡਰਾਤਾ ਈ। ਚਲਾ, ਟਿੰਡ ਫੋੜੀ ਚੱਕੀਏ ਆਪਣੀ।
ਹਾਂਜੀ, ਉੱਠ ਪਏ ਜਨਾਬ? ਕੀ ਪੀਓਗੇ?
ਚਾਹ।
ਤੇ ਚਾਹ ਨਾਲ ਕੀ ਖਾਓਗੇ?
ਹਾਏ, ਚਾਹ ਨਾਲ ਰਸ ਲੈ ਆਓ।
ਨਹੀਂ, ਜਿਹੜਾ ਰਾਤੀ ਮੂਤ ਪੀ ਕੇ ਕੰਧਾਂ ਵਿੱਚ ਮਾਰਦੇ ਫਿਰਦੇ ਸੀ, ਉਹ ਨਾ ਲਿਆ ਦਾਂ?
ਓਏ ਯਾਰ, ਤੜਕੇ ਤੜਕੇ ਨਾ ਸ਼ੁਰੂ ਹੋ ਜਾ ਕਰ, ਜਾ ਚਾਹ ਲੈ ਕੇ ਆ।
ਚਾਹ ਲੈ ਕੇ ਆਵਾਂ ਤੇ ਜਿਹੜੇ ਬਾਹਰ ਭਾਂਡੇ ਪਿਆ ਉਹ ਕੌਣ ਮਾਂਜੂਗਾ?
ਕੀ?
ਭਾਂਡੇ ਜਿਹੜੇ ਬਾਹਰ ਪਿਆ ਆ।
ਮੈਂ?
ਚਲੋ ਫਿਰ ਆ ਜਾਓ।
ਸਾਲਾ ਚਾਹ ਨਾ ਪਾਣੀ, ਤੜਕੇ ਤੜਕੇ ਕੁੱਤੇ ਖਾਣੀ। ਹਾਏ। ਹਾਏ। ਇਹ ਇੰਨੇ ਭਾਂਡੇ। ਹਾਏ, ਚੱਲ ਵੀ ਮਨਾ, ਧੋਣੇ ਤਾਂ ਪੈਣੇ ਹੀ ਐ। ਸਾਲਾ ਇੰਨਾ ਠੰਡਾ ਪਾਣੀ। ਚਲੋ, ਸਾਲਾ ਵਿਆਹ ਕਰਾ ਕੇ ਵੀ ਨਾ ਬੰਦਾ ਫਸ ਹੀ ਜਾਂਦਾ। ਜਦੋਂ ਕੁਆਰੇ ਸੀ, ਉਦੋਂ ਸੋਚਦੇ ਸੀ, ਸਾਡਾ ਵਿਆਹ ਹੋ ਜੇ, ਸਾਡਾ ਵਿਆਹ ਹੋ ਜੇ, ਸਾਡੇ ਘਰੇ ਵੀ ਚੂੜੇ ਵਾਲੀ ਆਵੇ, ਅਸੀਂ ਵੀ ਪੱਕੀਆਂ ਹੱਥ ਦੀਆਂ ਖਾਈਏ ਚੂੜੇ ਵਾਲੀ ਦੀਆਂ। ਸਾਲਾ ਹੁਣ ਪਤਾ ਲੱਗਦਾ ਨਾ। ਚੱਲ ਵੀ ਮਨਾ। ਘਟੀਆ ਕਿਸਮ ਦੀ ਜਾਹਿਲ ਔਰਤ ਆਪਦੇ ਪਤੀ ਤੋਂ ਭਾਂਡੇ ਮੰਜਵਾਉਂਦੀ ਹੈ। ਯਾਰ, ਸਾਡੀ ਕੋਈ ਇੱਜ਼ਤ ਹੀ ਨਹੀਂ। ਚਲੋ, ਸਾਰੀ ਦਿਹਾੜੀ ਰੀਲਾਂ ਬਣਾਉਂਦੀ ਰਹਿੰਦੀ ਹੈ ਵੱਡੀ ਮਿਸ ਪੂਜਾ।
ਕੀ ਕਿਹਾ ਤੁਸੀਂ?
ਨਹੀਂ ਨਹੀਂ, ਕੁਛ ਨਹੀਂ, ਮੈਂ ਤਾਂ ਕਿਹਾ ਜੀ ਭਾਂਡੇ ਹੋਰ ਹੈਗੇ ਤਾਂ ਲੈ ਆਓ।
ਨਹੀਂ, ਭਾਂਡੇ ਹੋ ਗਏ?
ਹਾਂਜੀ।
ਮੈਂ ਹੁਣ ਪਾਰਟੀ ਤੇ ਜਾਣਾ ਤੇ ਮੇਰੇ ਉਹ ਜੁੱਤੀ ਪਾਲਿਸ਼ ਕਰ ਦਿਓ।
ਚਲੋ, ਆਉਣਾ ਮੈਂ। ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਘਰ ਵਾਲੀ ਦੇ ਬੂਟ ਪਾਲਸ਼ਾਂ ਕਰੀਏ।
ਕੀ ਕਿਹਾ ਤੁਸੀਂ?
ਕੁਝ ਨਹੀਂ ਜਨਾਬ, ਵੈਸੇ ਅੱਜ ਬੜੇ ਸੋਹਣੇ ਲੱਗ ਰਹੇ ਹੋ, ਕਿੱਥੇ ਚੱਲੇ ਹੋ?
ਕੁਛ ਨਹੀਂ, ਮੈਂ ਆਪਦੀ ਫਰੈਂਡ ਦੀ ਬਰਥਡੇ ਪਾਰਟੀ ਤੇ ਜਾ ਰਹੀ ਹਾਂ ਤੇ ਨਾਲੇ ਜੇ ਮੇਰੀ ਜੁੱਤੀ ਹੋ ਗਈ ਤਾਂ ਦੇ ਦਿਓ ਮੈਨੂੰ।
ਹਾਂਜੀ ਹਾਂਜੀ, ਲਓ ਜੀ ਲਓ।
ਚਲ ਠੀਕ ਹੈ, ਮੈਂ ਚੱਲੀ ਹਾਂ ਤੇ ਮੇਰੇ ਆਉਂਦਿਆਂ ਨੂੰ ਆਹ ਸਾਰੀਆਂ ਜੁੱਤੀਆਂ ਸਾਫ਼ ਹੋ ਜਾਣੀਆਂ ਚਾਹੀਦੀਆਂ, ਘਰ ਦਾ ਸਾਰਾ ਝਾੜੂ ਪੋਚਾ ਹੋ ਜਾਣਾ ਚਾਹੀਦਾ ਆ। ਤੇ ਨਾਲੇ ਇੱਕ ਗੱਲ ਹੋਰ, ਤੁਹਾਡੇ ਘਟੀਆ ਦੋ ਫਰੈਂਡ ਘਰੇ ਨਹੀਂ ਵੜਨੇ ਚਾਹੀਦੇ, ਓਕੇ? ਚਲ ਠੀਕ, ਮੈਂ ਚੱਲੀ ਹਾਂ।
ਸਾਲਾ ਕਿਤੇ ਇੰਨੇ ਬੂਟ ਮੈਂ ਬਾਹਰ ਰੋਡ ਤੇ ਪਾਲਿਸ਼ ਕਰਦਾ, 300-400 ਰੁਪਿਆ ਦਿਹਾੜੀ ਪਾ ਲੈਂਦਾ ਮੈਂ ਰੋਜ਼ ਦੀ। ਚੱਲ ਛੱਡ, ਲੈਂਦੇ ਆ ਨਜ਼ਾਰੇ।
ਹੈਲੋ ਓਏ, ਕੀ ਹਾਲ ਆ? ਓ ਬਾਬੇ ਆਪਣੇ ਵਧੀਆ। ਓਏ ਕਾਹਦਾ ਖੁਸ਼ ਯਾਰ, ਓਏ ਮਸਾਂ ਮਸਾਂ ਤਾਂ ਦਿਨ ਆਇਆ। ਓਏ ਹਾਂ, ਓਏ ਉਹ ਤਾਂ ਗਈ ਆ ਪਾਰਟੀ ਤੇ। ਓਏ ਆਜੋ ਆਜੋ ਆਜੋ। ਉਹ ਮੇਰੀ ਗੱਲ ਸੁਣ, ਉਹ ਸਮਾਨ ਜਿਹਾ ਲਈ ਆਈ ਨਾਲੇ। ਉਹ ਮੈਂ ਲਿਆਂਦੀ ਸੀ ਪੇਟੀ ਯਾਰ, ਉਹ ਖਤਮ ਹੋ ਗਈ ਆ। ਚੱਲ ਚੱਲ ਠੀਕ ਹੈ, ਬਸ ਤੁਸੀਂ ਜਲਦੀ ਆਇਓ, ਮੈਂ ਆਉਂਦਿਆਂ ਨੂੰ ਤੁਹਾਡੇ ਟੇਬਲ ਟੂਬਲ ਐ ਲਾ ਕੇ ਤਿਆਰੀ ਕਰਦਾ। ਚੱਲ ਠੀਕ ਆ, ਆਜੋ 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 ਆਜੋ। ਹਾਏ ਸਾਲਾ ਅੱਜ ਸੁੱਖ ਆਇਆ ਹੈ। ਚੱਲ
ਪਿਆ ਦੇ ਦਾਰੂ ਲਾਉਣੀ ਇਹਨਾਂ ਘਰੇ ਆ ਕੇ।
ਆਇਆ ਬਾਹਰ, ਬੜੀ ਜਲਦੀ ਆ ਗਏ ਸਾਲੇ ਵਿਹਲੜ ਜੇ। ਹਾਂ
ਕੀ ਹਾਲ ਆ ਬਾਈ?
ਬਾਹ ਮਾੜਾ ਹੀ ਹੈ ਭਰਾਵਾ।
ਬੜਾ ਟਾਈਮ ਲਾਤੇ ਗੇਟ ਖੋਲਣ ਦੇ।
ਹੋਰ ਵੀਰ ਜੀ?
ਉਹ ਯਾਰ ਮੈਂ ਭਾਂਡੇ ਮਾਂਜੀ ਜਾਂਦਾ ਸੀ, ਤੁਹਾਨੂੰ ਪਤਾ ਤਾਂ ਹੈ ਯਾਰ। ਉਹ ਸਮਾਨ ਕਿਹਾ ਸੀ ਤੁਹਾਨੂੰ ਲੈ ਕੇ ਆਏ ਜੀ?
ਬਾਈ ਲੈ ਕੇ ਆਏ ਆ।
ਉਹ ਚੱਲ ਆ ਤਾਂ ਵਧੀਆ ਕਰ ਲਿਆ ਯਾਰ, ਉਹ ਤੁਹਾਨੂੰ ਤਾਂ ਪਤਾ ਹੀ ਆ ਮੇਰੇ ਭਾਬੀ ਤੁਹਾਡੀ ਦਾ, ਮੈਨੂੰ ਤਾਂ ਘਰੋਂ ਨਹੀਂ ਨਿਕਲਣ ਦਿੰਦੀ।
ਹਾਂ ਹਾਂ, ਪਤਾ ਤੈਨੂੰ।
ਲਓ ਵੀ ਮੁੰਡਿਓ, ਤੁਸੀਂ ਬੈਠੋ ਤੇ ਮੈਂ ਗਲਾਸ ਲੈ ਕੇ ਆਉਣਾ।
ਸੁਣ ਮੇਰੀ, ਤੂੰ ਪਾਈ ਪੈਗ, ਆਪਣੇ ਪੈਗ ਪਾਈ ਛੋਟੇ ਦੇ ਪੈਗ ਪਾਈ ਮੋਟੇ।
ਠੀਕ ਆ।
ਇਹਨੂੰ ਆਪਾਂ ਪੈਗ ਪਿਆ ਕੇ ਇਹਦੇ ਫਿਰ ਲਾਉਣੀ ਆਪਾਂ ਅੱਗ।
ਲਓ ਵੀ ਮੁੰਡਿਓ ਗਲਾਸੀਆਂ ਤੇ ਆਹ ਚੱਕੋ ਭੁਜੀਆ। ਕਰ ਦੋ ਸ਼ੁਰੂ ਮੇਰਾ ਵੀਰ ਬਾਬੇ ਦਾ ਨਾਮ ਲੈ ਕੇ, ਇਦੋਂ ਪਹਿਲਾਂ ਕਿ ਤੁਹਾਡੀ ਭਾਬੀ ਆ ਜਾਏ। ਲੈ ਵੀ ਅੱਛਾ ਹੋ ਪਰੇ ਨੂੰ।
ਉਹ ਨਹੀਂ ਨਹੀਂ, ਤੂੰ ਵੱਡਾ ਵੀਰ ਆ, ਇੱਧਰ ਆ ਚੱਲ।
ਬੈਠ ਬੈਠ। ਆਹ ਬੜੇ ਦਿਨਾਂ ਬਾਅਦ, ਬੜੇ ਦਿਨਾਂ ਬਾਅਦ ਯਾਰ ਵਧੀਆ ਲੱਗੀ ਜਾਂਦਾ ਹੈ ਤੁਹਾਨੂੰ ਮਿਲ ਕੇ।
ਪਾ ਬਾਈ ਦਾ ਪੈਗ।
ਉਹ ਛੋਟਾ ਅਰਸ਼,
ਉਹ ਬਾਈ ਯਾਰ, ਕਾਹਤੋਂ ਯਾਰ ਐ ਕਰਦਾ ਹੁੰਦਾ ਤੂੰ?
ਉਹ ਤੇਰੀ ਭਾਬੀ ਨੇ ਸਹੁੰ ਪਾਈ ਯਾਰ, ਮੈਂ ਫਿਰ ਵੀ
ਉਹ ਕੋਈ
ਉਹ ਕੋਈ ਚੱਕਰ ਨਹੀਂ।
ਪੀਤੀ ਜਾਂਦਾ।
ਬਸ ਬਸ ਬਸ,
ਚਲੋ।
ਚੱਕੋ ਬਾਈ। ਚਲੋ ਪਾਰ ਸ਼ੇਕੋਰ। ਰੁਕ ਜਾ ਬਈ, ਪਾਣੀ ਦਾ ਪਾ ਲੈਂਦੇ। ਦੇਖੋ ਲਾ ਲੋ।
ਬਾਈ ਯਾਰ, ਵਿਆਹ ਤੋਂ ਪਹਿਲਾਂ ਤੇਰੀ ਕਿੰਨੀ ਚੜ੍ਹਾਈ ਹੁੰਦੀ ਸੀ ਯਾਰ ਬੇਲੀਆਂ 'ਚ।
ਸਹੀ ਗੱਲ ਹੈ ਬਾਈ।
ਆਪਾਂ ਕਿੰਨੀ ਲੇਟ ਘਰੇ ਵੜਦੇ ਸੀ, ਭਲਾ ਤੈਨੂੰ ਕੋਈ ਪੁੱਛਦਾ ਹੀ ਨਹੀਂ ਸੀ, ਕਿੱਧਰੋਂ ਆਏ, ਕਿੱਧਰ ਚੱਲੇ। ਹੁਣ ਤੂੰ ਸਾਲਾ ਜਮਾਂ ਹੀ ਜਨਾਨੀ ਦੇ ਥੱਲੇ ਹੀ ਲੱਗ ਗਿਆ। ਚੱਲ ਛੱਡ, ਪੈਗ ਪਾ ਯਾਰ ਤੂੰ। ਚੱਕ। ਜੇ ਮੇਰੀ ਜਨਾਨੀ ਹੁੰਦੀ ਨਾ, ਤਾਂ ਮੈਂ ਬਾਈ ਤਕਲੇ ਵਾਂਗ ਸਿੱਧੀ ਰੱਖਣੀ ਸੀ।
ਬਾਈ, ਤੈਨੂੰ ਗੱਲ ਕਵਾਂ ਯਾਰ, ਗੁੱਸਾ ਤੇ ਨਹੀਂ ਕਰਦਾ ਯਾਰ? ਤੂੰ ਨਾ ਹੁਣ ਜਮਾਂ ਹੀ ਫੁੱਦੂ ਬਣ ਗਿਆ ਯਾਰ।
ਸਹੀ ਗੱਲ ਆ ਯਾਰ ਬਾਈ। ਚੱਲ ਯਾਰ ਛੱਡ ਅਰਸ਼, ਇਹਨੇ ਯਾਰ ਐਂ ਜਨਾਨੀ ਦੇ ਥੱਲੇ ਹੀ ਲੱਗਿਆ ਰਹਿਣਾ।
ਗੱਲ ਤਾਂ ਸਹੀ ਹੈ।
ਤੂੰ ਪੈਗ ਪਾ ਯਾਰ ਇੱਕ ਹੋਰ ਤੇ ਪਾ ਬਾਈ।
ਚੱਲ ਚੰਗਾ ਖੁਸ਼ ਬਾਈ, ਠੀਕ ਹੈ। ਓ ਸੌਰੀ ਬ੍ਰੋ।
ਚੱਲ ਚੰਗਾ ਯਾਰ, ਤੂੰ ਤਾਂ ਐਂ ਜਨਾਨੀ ਥੱਲੇ ਲੱਗਿਆ ਰਹਿਣਾ, ਤੇਰਾ ਕੁਝ ਨਹੀਂ ਹੋ ਸਕਦਾ, ਤੂੰ ਜਨਾਨੀ ਥੱਲੇ ਲੱਗਿਆ ਰਹੀਂ।
ਸਾਲਾ ਆ ਵਿਆਹ ਕਰਾ ਕੇ ਜਨਾਨੀ ਦੇ ਤਾਂ ਥੱਲੇ ਲੱਗਾ ਹੀ ਲੱਗਾ, ਆ ਫੁੱਦੂ ਜਿਹੇ ਬੰਦੇ ਵੀ ਮੈਨੂੰ ਗੱਲਾਂ ਕਰਨ ਲੱਗ ਗਏ। ਕੋਈ ਨਹੀਂ, ਆਉਣ ਦੇ ਅੱਜ ਇਹਨੂੰ। ਕੀ ਕਹਿੰਦਾ ਸੀ ਉਹ ਕਿ ਤੂੰ ਆਪਦੀ ਜਨਾਨੀ ਨੂੰ ਤਕੜੇ ਵਾਂਗ ਸਿੱਧਾ ਨਹੀਂ ਕਰ ਸਕਦਾ। ਅੱਜ ਕਰੂੰ ਇਹਨੂੰ ਮੈਂ ਸਿੱਧਾ ਤਕਲੇ ਵਾਂਗ। ਆਉਣ ਦੇ ਇਹਨੂੰ।
ਇੰਨੀ ਰਾਤ ਹੋ ਗਈ, ਦਰਵਾਜ਼ਾ ਹਜੇ ਤੱਕ ਖੁੱਲ੍ਹਿਆ ਹੋਇਆ।
ਨਾ ਆ ਗਈ ਏ?
ਤੁਹਾਡੇ ਸਾਹਮਣੇ ਖੜੀ ਹੋਈ, ਦਿਸੇ ਨਹੀਂ, ਇੰਨਾ ਮੂੰਹ 'ਚ ਜੋ ਪੀਤਾ ਹੋਇਆ।
ਨਾ ਤੇਰੇ ਪਿਓ ਤੋਂ ਨਹੀਂ ਪੈਸੇ ਲੈ ਕੇ ਪੀਤਾ, ਆਪਦੇ ਪੈਸਿਆਂ ਦਾ ਪੀਤਾ।
ਮੇਰੇ ਪਿਓ ਤੇ ਜਾਣ ਦੀ ਲੋੜ ਨਹੀਂ ਹੈ, ਠੀਕ ਹੈ ਨਾ?
ਨਾ ਤੇਰੇ ਪਿਓ ਨੇ ਤੈਨੂੰ ਦਿੱਤਾ ਕੀ ਹੈ? ਲੋਕ ਬਾਹਰ ਮੇਰੀ ਇੰਨੀ ਇੱਜ਼ਤ ਕਰਦੇ ਸੀ ਤੇ ਜਦੋਂ ਦਾ ਵਿਆਹ ਕਰਾ ਲਿਆ ਤੇਰੇ ਨਾਲ ਤੇ ਲੋਕ ਮੈਨੂੰ ਕਹਿੰਦੇ ਆ ਤੂੰ ਜਨਾਨੀ ਦੇ ਥੱਲੇ ਲੱਗ ਗਿਆ।
ਅੱਜ ਇਸ ਗੱਲ ਦਾ ਫੈਸਲਾ ਹੋ ਕੇ ਰਹੇਗਾ, ਜਾਂ ਇਸ ਘਰ 'ਚ ਤੁਸੀਂ ਰਹੋਗੇ ਜਾਂ ਮੈਂ ਰਹਾਂਗੀ।
ਨਾ ਤੇਰਾ ਫੈਸਲਾ ਤਾਂ ਮੈਂ ਕਰਾਉਣਾ, ਚੱਲ।
ਸਾਲਾ ਯਾਰਾਂ ਦੇ ਪੰਪਾਂ ਚ ਆ ਕੇ ਅੱਗੇ ਤਾਂ ਘਰ ਦੀ ਤੋਂ ਬੇਇੱਜ਼ਤੀ ਕਰਾਉਂਦਾ ਸੀ, ਅੱਜ ਲੱਥੇ ਵੀ ਪੈ ਗਏ।
ਸਾਰੀ ਜ਼ਿੰਦਗੀ
ਅੱਜ ਲੱਥੇ ਵੀ ਪੈ ਗਏ।